ਚਿੱਟਾ ਤਸਕਰ ਦੇ ਘਰ ਨੂੰ ਅੱਕੇ ਪਿੰਡ ਵਾਲਿਆਂ ਨੇ ਅੱਗ ਲਾ ਦਿੱਤੀ। ਘਟਨਾ ਬਠਿੰਡੇ ਜ਼ਿਲ੍ਹੇ ਦੇ ਪਿੰਡ Doomwali ਦੀ ਹੈ। ਬੀਤੀ ਰਾਤ ਇਹ ਘਟਨਾ ਘਟਦੀ ਹੈ ਜਦੋਂ ਚਿੱਟਾ ਤਸਕਰ ਦੇ ਘਰ ਨੂੰ ਜਿਹੜੇ ਨੇ ਉਹ ਪਿੰਡ ਵਾਲੇ ਅੱਗ ਲਾ ਦਿੰਦੇ ਨੇ। ਹਾਲਾਂਕਿ ਪਹਿਲਾਂ ਕਿਸੇ ਗੱਲ ਨੂੰ ਲੈ ਕੇ ਝਗੜਾ ਹੁੰਦਾ ਆ ਤੇ ਉਸ ਤੋਂ ਬਾਅਦ ਪਿੰਡ ਵਾਸੀਆਂ ਦੇ ਵੱਲੋਂ ਭੰਨਤੋੜ ਕੀਤੀ ਜਾਂਦੀ ਆ ਤੇ ਘਰ ਨੂੰ ਜਿਹੜੀ ਹੈਗੀ ਆ ਉਹ ਅੱਗ ਲਾ ਦਿੱਤੀ ਜਾਂਦੀ ਆ। ਪਿੰਡ ਵਾਸੀ ਕਹਿੰਦੇ ਨੇ ਕਿ ਪਿਛਲੇ ਪੰਜ ਸੱਤ ਸਾਲਾਂ ਤੋਂ ਇਹ ਚਿੱਟਾ ਤਸਕਰ ਸਾਡੇ ਪਿੰਡ ਦੇ ਵਿੱਚ ਆ ਕੇ ਵਸਿਆ ਤੇ ਸ਼ਰੇਆਮ ਖੁੱਲ੍ਹੇਆਮ ਚਿੱਟੇ ਦੀ ਤਸਕਰੀ ਕਰਦਾ ਆ, ਜਿਸ ਦੇ ਕਾਰਨ ਸਾਡੇ ਪਿੰਡ ਦੇ ਤਿੰਨ ਤੋਂ ਚਾਰ ਨੌਜਵਾਨ ਜਿਹੜੇ ਨੇ ਉਹ ਚਿੱਟੇ ਦੀ ਭੇਂਟ ਚੜ੍ਹ ਚੁੱਕੇ ਨੇ ਤੇ ਉਹ ਮਰ ਚੁੱਕੇ ਨੇ। ਤੇ ਹੋਰ ਵੀ ਬਹੁਤੀ ਜਵਾਨੀ ਐਸੀ ਆ ਜਿਹੜੀ ਚਿੱਟੇ ਦੀ ਆਦੀ ਆ, ਨਸ਼ੇ ਦੀ ਆਦੀ ਆ, ਜਿਸ ਦਾ ਕਾਰਨ ਇੱਕੋ ਇੱਕ ਇਹ ਨਸ਼ਾ ਤਸਕਰ ਹੈ। ਤੇ ਉਹ ਵੱਡੇ ਇਲਜ਼ਾਮ ਪੁਲਿਸ ਤੇ ਵੀ ਲਾਉਂਦੇ ਨੇ ਕਿ ਪਿਛਲੇ ਸਮਿਆਂ ਦੇ ਵਿੱਚ ਪੁਲਿਸ ਕੋਲ ਨੂੰ ਵੀ ਜਿਹੜੀਆਂ ਦਰਖਾਸਤਾਂ ਦਿੱਤੀਆਂ ਗਈਆਂ, ਪੁਲਿਸ ਨੂੰ ਵੀ ਦੱਸਿਆ ਜਾਂਦਾ ਆ, ਉਹ ਕਹਿੰਦੇ ਕਿ ਸਟਿੰਗ ਆਪਰੇਸ਼ਨ ਤੱਕ ਕਰਕੇ ਅਸੀਂ ਦਿੱਤੇ ਨੇ, ਪਰ ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਜਿਹੜੀ ਹੈਗੀ ਆ ਉਹ ਇਸ ਦੇ ਉੱਪਰ ਨਹੀਂ ਹੁੰਦੀ। ਤਾਂ ਬੀਤੀ ਰਾਤ ਵੀ ਫਿਰ ਕਿਸੇ ਮਸਲੇ ਨੂੰ ਲੈ ਕੇ ਲੜਾਈ ਹੁੰਦੀ ਆ, ਜਿਸ ਤੋਂ ਬਾਅਦ ਪਿੰਡ ਵਾਸੀਆਂ ਦੇ ਵੱਲੋਂ ਜਿਹੜੀ ਹੈਗੀ ਆ ਉਹ ਅੱਗ ਲਾ ਦਿੱਤੀ ਜਾਂਦੀ ਆ। ਇਸ ਚਿੱਟਾ ਤਸਕਰ ਦੇ ਜਿਹੜੀ ਆ ਉਹ ਘਰ ਨੂੰ ਉਹ ਅੱਗ ਲਾਈ ਜਾਂਦੀ ਆ। ਹਾਲਾਂਕਿ ਪਿੰਡ ਵਾਸੀ ਇਲਜ਼ਾਮ ਇੱਥੋਂ ਤੱਕ ਵੀ ਲਾਉਂਦੇ ਨੇ, ਉਹ ਕਹਿੰਦੇ ਨੇ ਕਿ ਇਹਨਾਂ ਦੇ ਘਰ ਦੇ ਵਿੱਚ ਕੁੱਤੇ ਪਾਲੇ ਹੋਏ ਨੇ ਤੇ ਜੋ ਕੁੱਤੇ ਪਾਲੇ ਹੋਏ ਨੇ ਉਹ ਜਿਸ ਦੇ ਡਰ ਦੇ ਵਜੋਂ ਕੋਈ ਵੀ ਇਹਨਾਂ ਦੇ ਘਰ ਦੇ ਇਰਦ ਗਿਰਦ ਜਿਹੜਾ ਹੈਗਾ ਉਹ ਨਹੀਂ ਜਾਂਦਾ। ਤੇ ਇਹਨਾਂ ਦੇ ਗਲ ਦੇ ਵਿੱਚ ਜੋ ਪਟੇ ਪਾਏ ਨੇ ਕੁੱਤਿਆਂ ਦੇ, ਤਾਂ ਉਹਨਾਂ ਦੇ ਵਿੱਚ ਵੀ ਚਿੱਟਾ ਨੂੰ ਚਿੱਟੇ ਨੂੰ ਲੁਕੋ ਕੇ ਜਿਹੜਾ ਉਹ ਰੱਖਿਆ ਜਾਂਦਾ ਹੈ। ਇਹ ਇਲਜ਼ਾਮ ਪਿੰਡ ਵਾਸੀਆਂ ਦੇ ਵੱਲੋਂ ਜਿਹੜੇ ਆ ਉਹ ਲਾਏ ਗਏ ਨੇ ਇਸ ਪਰਿਵਾਰ ਦੇ ਉੱਪਰ ਜੋ ਚਿੱਟੇ ਦੀ ਤਸਕਰੀ ਕਰਦਾ ਆ। ਤੇ ਇੱਥੇ ਵੀ ਦੱਸਦੇ ਚੱਲੀਏ ਕਿ ਚਿੱਟੇ ਦੀ ਤਸਕਰੀ ਕਰਨ ਵਾਲਾ ਇਹ ਜੇਲ੍ਹ ਦੇ ਵਿੱਚ ਮੁਕਤਸਰ ਸ਼੍ਰੀ ਮੁਕਤਸਰ ਸਾਹਿਬ ਦੀ ਜੇਲ੍ਹ ਦੇ ਵਿੱਚ ਜਿਹੜਾ ਹੈਗਾ ਉਹ ਬੰਦ ਆ। ਪਰ ਪਿੰਡ ਵਾਸੀ ਕਹਿੰਦੇ ਨੇ ਕਿ ਜੋ ਹੋਰ ਪਰਿਵਾਰਕ ਮੈਂਬਰ ਜਿਹੜੇ ਨੇ ਉਹ ਰਹਿੰਦੇ ਨੇ, ਤਾਂ ਉਹਨਾਂ ਦੇ ਵੱਲੋਂ ਚਿੱਟੇ ਦੀ ਤਸਕਰੀ ਸ਼ਰੇਆਮ ਜਿਹੜੀ ਹੈਗੀ ਆ ਉਹ ਕੀਤੀ ਜਾਂਦੀ ਆ। ਬੀਤੀ ਰਾਤ ਕੀ ਮਸਲਾ ਬਣਦਾ ਆ ਤੇ ਪੁਲਿਸ ਇਸ ਤੇ ਬਾਬਤ ਕੀ ਕਹਿੰਦੀ ਆ, ਇਹ ਵੀ ਸੁਣਿਓ ਪੁਲਿਸ ਦੇ ਮੂੰਹੋਂ ਤੇ ਪਿੰਡ ਵਾਸੀਆਂ ਦੇ ਮੂੰਹੋਂ।
ਕਿ ਸਾਡੇ ਪਿੰਡ ਦੇ ਵਿੱਚ ਨਾ ਇੱਕ ਪਰਿਵਾਰ ਐਸਾ ਹੈ, ਬਾਹਰੋਂ ਆ ਕੇ ਵਸਿਆ ਹੋਇਆ ਕਈ ਸਾਲਾਂ ਤੋਂ, ਪੰਜ ਸੱਤ ਸਾਲਾਂ ਤੋਂ ਹੀ ਹੈ, ਜ਼ਿਆਦਾ ਨਹੀਂ ਹੈ।
ਹੂੰ ਹੂੰ ਹੂੰ
ਉਹ ਚਿੱਟੇ ਦਾ ਵਪਾਰ ਕਰਦੇ ਆ, ਚਿੱਟਾ ਵੇਚਦੇ ਆ।
ਅੱਛਾ, ਹਾਂ,
ਉਹਨਾਂ ਦੇ ਚਿੱਟਾ ਵੇਚਣ ਕਰਕੇ ਸਾਡੇ ਪਿੰਡ ਦੇ ਵਿੱਚ ਪੰਜ ਬੱਚੇ ਇਸ ਤੋਂ ਪਹਿਲਾਂ ਸ਼ਹੀਦ ਹੋ ਚੁੱਕੇ ਜਾਂ ਮਰ ਚੁੱਕੇ ਆ, ਕੁਝ ਵੀ ਸਮਝ ਲਓ, ਚਿੱਟੇ ਕਰਕੇ, ਸਾਡੇ ਪਿੰਡ ਦੇ, ਸਾਡੀ ਗਲੀ ਦੇ।
ਚਿੱਟੇ ਕਰਕੇ, ਹਾਂ, ਅੱਛਾ, ਠੀਕ ਹੈ।
ਤੇ ਜਦੋਂ ਦੋ ਮੌਤਾਂ ਹੋਣ ਤੋਂ ਬਾਅਦ ਪਿੰਡ ਦੇ ਨੌਜਵਾਨਾਂ ਨੇ ਉਪਰਾਲਾ ਕੀਤਾ ਵੀ ਇਹਨਾਂ ਨੂੰ ਇੱਥੋਂ ਕੱਢੀਏ, ਤਾਂ ਉਹਨਾਂ ਦਾ ਸਟਰਿੰਗ ਆਪਰੇਸ਼ਨ ਵੀ ਕੀਤਾ, ਚਿੱਟਾ ਵੇਚਦੇ ਫੜਾਏ ਗਏ, ਦੇਖੇ ਗਏ, ਲੇਕਿਨ ਉਹ ਫੜੇ ਵੀ ਗਏ, ਲੇਕਿਨ ਉਹੀ
ਹਾਂ, ਹੂੰ ਹੂੰ ਠੀਕ ਹੈ, ਹਾਂ, ਹੂੰ
ਗੱਲ ਵੀ ਉਹ ਮਹੀਨੇ ਬਾਅਦ ਫਿਰ ਵਾਪਸ, ਫਿਰ ਉਹੀ ਉਹਨਾਂ ਦਾ ਕੰਮ ਚੱਲਦਾ।
ਹੂੰ ਹੂੰ ਹੂੰ
ਉਸ ਤੋਂ ਬਾਅਦ ਉਹਨਾਂ ਦਾ ਸੈਂਪਲ ਫੇਲ ਹੋ ਗਿਆ, ਕਹਿੰਦੇ ਇਹਨਾਂ ਕੋਲ ਚਿੱਟਾ ਹੈ ਹੀ ਨਹੀਂ ਸੀ, ਇਹ ਤਾਂ ਕੈਮੀਕਲ ਪਾਊਡਰ ਸੀਗਾ।
ਹੂੰ ਚਿੱਟਾ ਫਿਰ ਕਿਵੇਂ ਰੱਖਦੇ ਆ, ਐਂ ਕਿਵੇਂ ਲੁਕੋ ਕੇ?
ਇਹ ਹੁਣ ਅਸੀਂ ਤਾਂ ਕੀ ਕਹਿ ਸਕਦੇ, ਆਪਾਂ ਕਿਤੇ ਗਏ ਨਹੀਂ ਲੈਣ।
ਜਿਵੇਂ ਕੁੱਤਿਆਂ ਦੀ ਗੱਲ ਚੱਲਦੀ, ਕੁੱਤੇ ਕੱਤਿਆਂ ਕੀ ਸੀ?
ਨਹੀਂ, ਕੁੱਤੇ ਉਹਨਾਂ ਕੋਲੇ ਵੀਹ ਪੱਚੀ ਕੁੱਤੇ ਹੈ।
ਪਟਿਆਂ 'ਚ ਬੰਨ੍ਹ ਕੇ ਰੱਖਦੇ ਆ ਜੀ, ਕੁੱਤਿਆਂ ਦੇ ਪਟਿਆਂ 'ਚ ਬੰਨ੍ਹ ਕੇ ਰੱਖਦੇ ਆ।
ਅੱਛਾ।
ਉਹ ਕੁੱਤੇ ਏਡੇ ਉਹਨਾਂ ਨੇ ਸਿਖਾ ਰੱਖੇ ਹੈ, ਤੁਸੀਂ ਉਹਨਾਂ ਨੂੰ ਕੁਝ ਵੀ ਪਾਓ, ਰੋਟੀ, ਦਾਲ, ਸਬਜ਼ੀ, ਮਿਠਾਈ, ਮੀਟ, ਉਹ ਨਹੀਂ ਖਾਂਦੇ।
ਹਾਂ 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 ਅੱਛਾ
ਉਹ ਕਹਿਣਗੇ ਤਾਂ ਉਹ ਖਾਣਗੇ, ਵਰਨਾ ਉਹ ਨਹੀਂ ਖਾਂਦੇ।
ਅੱਛਾ
ਤੁਹਾਨੂੰ ਫੜ ਲਿਆ, ਉਹਨਾਂ ਦੇ ਕਹੇ ਤੋਂ ਬਿਨਾਂ ਉਹ ਛੱਡਦੇ ਨਹੀਂ।
ਹਾਂ ਅੱਛਾ।
ਉਹ ਤੁਸੀਂ ਜਦੋਂ ਮਰਜ਼ੀ ਜਾਓ, ਅਗਰ ਉਹਨਾਂ ਨੇ ਕਹਿਤਾ ਨਹੀਂ ਤਾਂ ਉਹ ਕੁੱਤੇ ਤੁਹਾਨੂੰ ਚੂੰ ਵੀ ਨਹੀਂ ਕਰਦੇ।
ਹੂੰ ਅੱਛਾ।
ਮਤਲਬ ਇੰਨੇ ਉਹਨਾਂ ਨੇ ਪੜ੍ਹਾ ਰੱਖੇ ਜਾਂ ਸਿਖਾ ਰੱਖੇ ਜਾਂ ਕੁਝ ਵੀ ਸਮਝੋ, ਮਤਲਬ ਉਹ ਸਿਰਫ ਆਪਦੇ ਫਾਇਦੇ ਵਾਸਤੇ ਵਰਤਦੇ ਆ ਵੀ ਕਦੋਂ ਇਹਨਾਂ ਨੂੰ ਛੱਡਣਾ ਹੈ।
ਹੂੰ ਹੂੰ ਚਿੱਟਾ ਵੀ ਫਿਰ ਉਹਨਾਂ ਦੇ ਪੱਟੇ ਮੁੱਟੇ ਬੰਨ੍ਹ ਕੇ ਰੱਖਦੇ?
ਆ ਪੱਟੇ 'ਚ ਵੀ ਬੰਨ੍ਹਦੇ ਹੋਣਗੇ, ਆਪਾਂ ਦੇਖਿਆ ਨਹੀਂ ਹੈ।
ਹਾਂ
ਲੋਕ ਕਹਿੰਦੇ ਆ,
ਉਹਨਾਂ ਉਹਨਾਂ ਚ ਕੁੱਤਿਆਂ ਰਾਹੀਂ ਸਪਲਾਈ ਵੀ ਕਰਾਉਂਦੇ ਆ ਕੋਈ?
ਹਾਂ, ਕੁੱਤਿਆਂ ਰਾਹੀਂ ਸਪਲਾਈ ਕਰਦੇ ਆ। ਲੋਕ ਕਹਿੰਦੇ ਆ
ਹਾਂ।
ਹਾਂ
ਵੀ ਇਹ ਕੁੱਤੇ ਦੇ ਗਲ 'ਚ ਬੰਨ੍ਹਤਾ, ਉਹ ਬਾਹਰ ਖੇਤਾਂ 'ਚ ਗਿਆ, ਕੁੱਤਾ ਦੇ ਆਇਆ ਤੇ ਲੈ ਆਇਆ, ਬਹੁਤ ਕੁਛ ਕਰਦੇ ਆ, ਕਹਿੰਦੇ ਆ, ਲੇਕਿਨ ਪ੍ਰਤੱਖ ਆਪਾਂ ਦੇਖਿਆ ਨਹੀਂ ਹੈ।
ਅੱਛਾ। ਹਾਂ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ?
ਪੁਲਿਸ ਕਾਰਵਾਈ ਕਰਦੀ ਹੁੰਦੀ ਤਾਂ ਹੁਣ ਉਹ ਜੇਲ੍ਹਾਂ 'ਚ ਹੁੰਦੇ।
ਅੱਛਾ।
ਨਹੀਂ, ਹੁਣ ਪੁਲਿਸ ਕਹਿੰਦੀ ਆ ਵੀ ਆ ਯੁੱਧ ਨਸ਼ਾ ਵਿਰੁੱਧ ਚਲਾਤਾ ਆ, ਬੰਦ ਕਰਤੇ ਨਸ਼ੇ, ਫੜ ਲਏ।
ਨਹੀਂ, ਇਹ ਤਾਂ ਹੁਣ ਕੋਈ ਕਾਰਵਾਈ ਕਰੂਗਾ ਫਿਰ ਹੀ ਹੋਊਗਾ ਨਾ।
ਅੱਛਾ।
ਉਹ ਹੁਣ ਰਾਤ ਬੱਚਿਆਂ ਨੇ ਕੋਈ ਗੜਬੜ ਕਰਤੀ, ਖਾਧੀ ਪੀਤੀ ਜੇ ਉੱਥੇ ਘਰ ਨੂੰ ਅੱਗ ਉੱਗ ਲਾਤੀ, ਉਹ ਹੁਣ ਉਲਟਾ ਹੋ ਗਿਆ ਕੇਸ।
ਹਾਂ ਹਾਂ ਹੂੰ
ਨਹੀਂ, ਅੱ- ਅੱਕੇ ਵੀ ਆ ਪਿੰਡ ਵਾਲੇ ਸਾਰੇ ਇਹਨਾਂ ਤੋਂ?
ਹਾਂ, ਬਿਲਕੁਲ ਅੱਕੇ ਹੈ,
ਸਾਰਾ ਪਿੰਡ ਦੁਖੀ ਹੈ।
ਸਾਰਾ ਪਿੰਡ ਨਹੀਂ, ਪਿੰਡ ਵਾਲੇ ਪੁਲਿਸ ਕੋਲ ਕਿਉਂ ਨਹੀਂ ਜਾਂਦੇ ਜਾਂ ਕੋਈ ਧਰਨਾ ਮੁਜ਼ਾਹਰਾ?
ਸੌ ਦੇ ਸੌ ਪਰਸੈਂਟ ਅੱਕੇ ਹੈ। ਉਹ ਜਾਂਦੇ ਆ, ਪੁਲਿਸ ਵਾਲੇ ਕੁਛ ਕਰਦੇ ਹੀ ਨਹੀਂ, ਰੌਲਾ ਤਾਂ ਇਹ ਹੈ।
ਅੱਛਾ।
ਹੂੰ
ਪੁਲਿਸ ਨੂੰ ਉਹ ਦਿੰਦੇ ਆ ਸਾਰਾ ਕੁਝ,
ਹਾਂ, ਪੁਲਿਸ ਵਾਲੇ ਕੋਈ ਪੈਸੇ ਲੈਂਦੇ ਨੇ ਜਾਂ ਕੋਈ
ਹੂੰ
ਤੇ ਲੈਂਦੇ ਹੋਣਗੇ ਤਾਂ ਹੀ ਉਹਨੇ ਕੁਛ ਕਰਦੇ।
ਗੱਲ? ਅੱਛਾ, ਆਉਂਦੇ ਆ ਪੁ-
ਹੂੰ
ਵੀ ਆਪਾਂ ਕਿਹੜਾ ਉਹਨਾਂ ਨੂੰ ਦੇਖ ਕੇ ਉਹਨੇ ਵੀ ਆ ਪੈਸੇ ਦੇਈ ਜਾਂਦੇ ਆ ਪੁਲਿਸ ਵਾਲਿਆਂ ਨੂੰ? ਨਹੀਂ।
ਨਹੀਂ ਨਹੀਂ, ਕੋਈ ਆਉਂਦੇ ਆ ਪੁਲਿਸ ਵਾਲੇ, ਕੋਈ ਦੇਖੇ ਹੋਣ ਕਦੇ ਵੀ ਵੀ ਗੇੜੇ ਮਾਰਦੇ ਆ ਇੱਥੇ ਪੈਸੇ?
ਹਾਂ, ਬਿਲਕੁਲ, ਉਹਨਾਂ ਦੇ ਗੁਆਂਢੀਆਂ ਤੋਂ ਪੁੱਛੋ, ਜਿੱਥੇ ਉਹਨਾਂ ਦਾ ਘਰ ਹੈ, ਉਹਨਾਂ ਦੇ ਗੁਆਂਢ ਦੇ ਵਿੱਚ ਘਰ ਹੈ, ਉਹਨਾਂ ਨੂੰ ਪੁੱਛੋ।
ਹਾਂ ਹਾਂ।
ਉਹ ਸ਼ਰੇਆਮ ਕਹਿੰਦੇ ਆ ਵੀ ਹਰ ਹਫਤੇ ਆਉਂਦੇ ਆ।
ਹੂੰ।
ਪੁਲਿਸ ਵਾਲੇ ਉਹਨਾਂ ਦੇ ਘਰੇ ਆਉਂਦੇ ਆ?
ਹਾਂ ਹਾਂ, ਘਰੇ ਆਉਂਦੇ ਆ ਪੁਲਿਸ ਵਾਲੇ। ਤੁਸੀਂ ਉਹਨਾਂ ਦੇ ਪੜੋਸੀਆਂ ਤੋਂ ਪੁੱਛੋ ਜਾ ਕੇ।
ਹੂੰ
ਚਲੋ ਸਾਡਾ ਤਾਂ ਘਰ ਦੂਰ ਹੈ।
ਉੱਥੇ ਬੋਲ ਨੂੰ ਕਿ ਆਂਢ ਗੁਆਂਢ ਬੋਲਦਾ ਨਹੀਂ, ਡਰਦਾ ਥੋੜਾ ਜਿਹਾ।
ਤੁਸੀਂ ਸ਼ਿਕਾਇਤ ਸ਼ਕੂਤ ਤੁਸੀਂ ਸ਼ਿਕਾਇਤ ਸ਼ਕੂਤ ਦਿੱਤੀ ਪੁਲਿਸ ਨੂੰ?
ਹਾਂ, ਨਹੀਂ,
ਪਿੰਡ ਨੇ ਪਿੰਡ ਸ਼ਿਕਾਇਤ ਕਰਦਾ ਇਸ ਚੀਜ਼ ਦੀ ਪੁਲਿਸ ਨੂੰ?
ਇੱਕ ਵਾਰੀ ਨਹੀਂ, ਕਈ ਵਾਰੀ ਕਰ ਚੁੱਕਿਆ ਹੈ।
ਅੱਛਾ।
ਉਹ ਤੁਸੀਂ ਇਹ ਸਮਝੋ ਨਾ, ਜਿਹੜਾ ਸਟਰਿੰਗ ਆਪਰੇਸ਼ਨ ਕਰਕੇ ਉਹਨਾਂ ਨੂੰ ਸਬੂਤ ਦੇਤੇ ਪੁਲਿਸ ਵਾਲਿਆਂ ਨੂੰ, ਇਸ ਤੋਂ ਉੱਤੇ ਸ਼ਿਕਾਇਤ ਕੀ ਹੋਊਗੀ?
ਅੱਛਾ, ਸਟਿੰਗ ਆਪਰੇਸ਼ਨ ਵੀ ਹੋਇਆ ਇਹ ਤੋਂ ਪਹਿਲਾਂ?
ਹਾਂ, ਇੱਥੇ ਪਿੰਡ ਦੇ ਨੌਜਵਾਨਾਂ ਨੇ ਕੀਤਾ।
ਕਿਹਨੇ ਕੀਤਾ? ਅੱਛਾ, ਚਿੱਟੇ ਬਈ ਮ, ਵੇਚਦਿਆਂ ਦਾ?
ਚਿੱਟਾ, ਹਾਂ, ਵੇਚਦੇ ਆ ਇਹ। ਹਾਂ, ਕੋਈ ਕਾਰਵਾਈ ਨਹੀਂ, ਬਸ ਉਹਨਾਂ ਨੂੰ ਫੜਿਆ, ਮਹੀਨੇ ਬਾਅਦ ਫਿਰ ਵਾਪਸ ਘਰੇ।
ਤੇ ਫਿਰ ਵੀ ਕੋਈ ਕਾਰਵਾਈ ਨਹੀਂ?
ਤੇ ਪਿੰਡ ਦਾ ਕਿੰਨਾ ਕੁ ਨੁਕਸਾਨ ਹੋਈ ਜਾਂਦਾ ਪਿੰਡ ਦਾ ਕੀ?
ਉਹ ਪਿੰਡ ਦੇ ਹੁਣ ਚਾਰ ਪੰਜ ਤਾਂ ਬੱਚੇ ਮਰ ਗਏ, ਨੌਜਵਾਨ, ਕੋਈ ਵੀਹ ਸਾਲ ਦਾ, ਕੋਈ ਅਠਾਰਾਂ ਸਾਲ ਦਾ।
ਅੱਛਾ, ਹੁਣ ਲੱਗੇ ਕਿੰਨੇ ਕੁ ਪਏ ਆ? ਤੇ ਹੋਰ ਕਰਦੇ ਕਿੰਨੇ ਕੁ ਕਰਨ ਦਾ
ਹੁਣ ਅੱਧੇ ਨਾਲੋਂ ਜ਼ਿਆਦਾ ਲਾ ਰੱਖੇ ਉਹਨਾਂ ਨੇ ਨਸ਼ਿਆਂ ਦੇ, ਬਸ ਨਸ਼ੇ ਕਰਦੇ ਆ।
ਕੰਮ ਨਹੀਂ ਕਰਦੇ ਨਸ਼ੇ ਕਰ।
ਉਹ ਮਲ ਜ਼ਬਰਦਸਤੀ ਦਿੰਦੇ ਆ ਵੀ ਆ ਪਿਆਓ ਕਰੋ, ਬੱਚਿਆਂ ਨੂੰ ਖਵਾਓ, ਆਦਤ ਪਾਉਂਦੇ ਆ
ਹੂੰ। ਆਦਤ ਪਾਉਂਦੇ ਆ। ਹੂੰ
ਹੂੰ
ਮੁਫਤ ਦਾ ਦੇ ਕੇ।
ਹੂੰ।
ਅੱਛਾ, ਮੁਫਤ ਦੇ ਕੇ ਆਦਤ
ਪਰੇਸ਼ਾਨ
ਹਾਂ, ਬਿਲਕੁਲ
ਪੈਂਦੀ ਹੈ।
ਪੂਰਾ ਪਿੰਡ ਪਰੇਸ਼ਾਨ ਆ, ਘਰ ਘਰ ਬੁੜ।
ਬਿਲਕੁਲ, ਹਰ ਪਰਿਵਾਰ ਪਰੇਸ਼ਾਨ ਹੈ।
ਹੂੰ।
ਹੂੰ ਜਿਵੇਂ
ਤੇ ਚੋਰੀਆਂ ਚੋਰੀਆਂ ਫਿਰ ਪਿੰਡ ਚ ਵਧੀਆਂ ਹੋਣਗੀਆਂ ਨਾ?
ਹੁੰਦੀਆਂ ਹੀ
ਹਾਂ, ਲੁੱਟਾਂ
ਹੂੰ
ਕਰਦੀ ਹੈ।
ਲੁੱਟਾਂ ਖੋਹਾਂ ਚੋਰੀਆਂ ਜਿਵੇਂ।
ਹਾਂਜੀ, ਕਰਦੇ ਆ। ਜਿਹੜੇ ਹੁਣ ਨਸ਼ੇੜੀ ਹੈ, ਜਦੋਂ ਉਹਨਾਂ ਕੋਲ ਹੈ ਨਹੀਂ ਕੁਛ, ਫਿਰ ਕੁਛ ਤਾਂ ਕਰਨਗੇ।
ਹੂੰ।
ਜਿਵੇਂ ਤੁਸੀਂ ਦੱਸਦੇ ਸੀ ਵੀ ਅ, ਪੱਟੇ ਦੇ ਵਿੱਚ ਪਾ ਕੇ ਰੱਖਦੇ ਆ ਕੁੱਤਿਆਂ ਦੇ?
ਹਾਂਜੀ, ਪੱਟੇ 'ਚ ਪਾ ਕੇ ਰੱਖਦੇ, ਕੁੱਤੇ ਦੇ ਗਲ 'ਚ ਬੰਨ੍ਹ ਕੇ ਰੱਖਦੇ ਬਸ, ਰੱਖਦੇ ਕੁੱਤਾ ਬ- ਚਿੱਟਾ ਉਹਨਾਂ ਦੇ ਪੱਟੇ ਦੇ ਗਲ 'ਚ ਪਾ ਕੇ ਰੱਖਦੇ ਆ।
ਅੱਛਾ। ਹਾਂ।
ਕੁੱਤੇ ਦੇ ਪੱਟੇ 'ਚ ਬੰਨ੍ਹ ਕੇ ਰੱਖਦੇ ਸੀ ਚਿੱਟਾ।
ਉਹਦੇ ਨਾਲ ਫਿਰ? ਹਾਂ ਹਾਂ। ਹੂੰ, ਤੇ ਫਿਰ ਉਹ ਤਾਂ ਕੋਈ ਜਾ ਵੀ ਨਹੀਂ ਸਕਦਾ ਹੋਣਾ ਕੋਈ ਘਰ ਇਹਦਾ,
ਉਹ ਪ- ਕੁੱਤੇ ਕੋਲ ਤਾਂ ਕੋਈ ਬੰਦਾ ਜਾ ਹੀ ਨਹੀਂ ਸਕਦਾ ਹੈਗਾ, ਨਾ ਕੋਈ ਪੁਲਿਸ ਮੁਲਾਜ਼ਮ ਜਾ ਜਾ ਸਕੇ, ਨਾ ਕੋਈ ਬੰਦਾ ਜਾ ਸਕੇ, ਨਾ ਕੋਈ ਪੱਤਰਕਾਰ ਜਾ ਸਕੇ, ਨਾ ਕੋਈ ਪਿੰਡ ਦਾ ਬੰਦਾ ਜਾ ਸਕੇ ਕੁੱਤਿਆਂ ਕੋਲੇ।
ਨਾ ਕੋਈ ਪਿੰਡ ਦਾ। ਹੂੰ। ਵੀ ਖੁੱਲ੍ਹਿਆਂ ਵੇਚਦੇ ਚਿੱਟਾ ਫਿਰ ਉਹ
ਹਾਂਜੀ, ਉਹ 'ਚ ਕੁੱਤਿਆਂ ਦੇ ਪੱਟਾਂ 'ਤੇ ਬੰਨ੍ਹ ਕੇ ਰੱਖਦੇ ਨਾਲ ਦੱਸਦੇ।
ਚਿੱਟਾ?
ਹਾਂਜੀ, ਉਹਨਾਂ ਦੀ ਪੈਂਤੀ ਕੁੱਤੇ, ਛੱਤੀ ਦੱਸਦੇ ਜੀ।
ਕਿੰਨੇ ਕੁੱਤੇ ਉਹਨਾਂ ਦੇ? ਪੈਂਤੀ ਛੱਤੀ ਕੁੱਤੇ ਰੱਖੇ ਉਹਨਾਂ ਨੇ।
ਹਾਂਜੀ, ਰੱਖੇ ਹੋਏ ਇਹਨਾਂ ਨੇ।
ਹੂੰ।
ਰਾਤ ਮੁੰਡੇ ਨੂੰ ਖਾ ਗਏ, ਇੱਕ ਨੂੰ ਸਿਰ ਖਾਧਾ ਮੁੰਡੇ ਦਾ।
ਅੱਛਾ।
ਸਾਡੇ ਆਪਦੇ ਹੀ ਪਰਿਵਾਰ ਦਾ ਮੁੰਡਾ ਹੈਗਾ ਜਿਹਦਾ ਸਿਰ ਖਾਧਾ ਉਹਨਾਂ ਨੇ।
ਹਾਂ ਹਾਂ। ਰਾਤ ਰੋਕਣ ਰੱਖਣ ਗਏ ਸੀ ਜਾਂ ਕੀ ਹੋਇਆ ਸੀ?
ਅਤੇ ਹਾਂਜੀ, ਨਹੀਂ ਨਹੀਂ, ਉਹ ਘਰ ਆ ਉਹਦਾ ਕੋਲੇ ਹੀ ਉੱਥੇ, ਉਹਦੇ
ਰੋਕਣ ਗਏ? ਅੱਛਾ।
ਉੱਥੇ ਨੇੜੇ ਘਰ ਹੈ,
ਘਰ। ਉਹ ਬਾਹਰ ਨਿਕਲਿਆ, ਕਹਿੰਦਾ ਪਿਸ਼ਾਬ ਪਸ਼ੂਬ ਕਰਨ ਨਿਕਲਿਆ ਅਤੇ ਉਹ ਪੈ ਗਿਆ ਕੁੱਤੇ ਮੁੰਡੇ ਨੂੰ, ਫੜ ਲਿਆ ਮਗਰੋਂ ਆ ਕੇ, ਛਾਲ ਮਾਰੀ ਕੁੱਤੇ ਨੇ ਆ ਕੇ ਮੁੰਡੇ ਸਿਰ 'ਤੇ।
ਹਾਂ ਹਾਂ।
ਸਿਰ 'ਚ ਦੰਦ ਮਾਰੇ ਉਹਦੇ,
ਹਾਂ, ਸਿਰ 'ਤੇ ਦੰਦ ਮਾਰ ਗਿਆ। ਰਾਤੀ ਟੀ ਉਹਦੇ ਟਾਂਕੇ ਲਵਾਏ ਤਿੰਨ ਚਾਰ ਉਹਦੇ ਮੁੰਡੇ ਦੇ ਹਸਪਤਾਲ ਜਾ ਕੇ।
ਹੂੰ ਹੂੰ।
ਫਿਰ ਅੱਕ ਕੇ ਅੱਗ ਲਾਈ ਹੈ ਲੋਕਾਂ ਨੇ।
ਹਾਂਜੀ, ਲੋਕਾਂ,
ਹਾਂ,
ਉਧਰ ਇਕੱਠ ਹੋ ਗਿਆ ਉੱਥੇ। ਫਿਰ ਅੱਕੇ ਕਰਨ ਕੀ, ਕੁਛ ਤਾਂ ਕਰਨਾ ਹੀ ਹੈ।
ਹਾਂਜੀ ਮੁੰਡੇ, ਹਾਂਜੀ
ਅੱਗ ਲਾ ਦੀ ਫਿਰ ਅੱਗ।
ਹਾਂ, ਉਹਨਾਂ ਦੇ ਘਰੇ ਬਾਹਰ ਮੋਟਰਸਾਈਕਲ ਖੜਾ ਸੀ ਕਬਾੜ ਜਾ, ਉਹਨੂੰ ਅੱਗ ਲਾਤੀ।
ਹੂੰ ਹੂੰ ਹੂੰ।
ਪਾਣੀ ਦੀ ਟੈਂਕੀ ਪਈ ਸੀ, ਉਹਨੂੰ ਅੱਗ ਲਾਤੀ। ਘਰ ਦੇ ਵਿੱਚ ਲਾਈ ਨਹੀਂ ਲਾਈ ਆਪਾਂ ਨਹੀਂ ਦੇਖੀ, ਐਵੇਂ ਤੁਹਾਨੂੰ ਕਹਿ ਦਈਏ।
ਓਕੇ।
ਟੈਂਕੀ ਪਈ ਸੀ, ਕਬਾੜ ਜਾਂ ਮੋਟਰਸਾਈਕਲ ਸੀਗਾ, ਉਹਨੂੰ ਅੱਗ ਲਾਤੀ, ਉਹ ਭੱਜ ਗਏ ਸੀ।
ਹੂੰ ਹੂੰ। ਪਿੰਡ ਹੁਣ ਕੀ ਚਾਹੁੰਦਾ ਹੈਗਾ?
ਪਿੰਡ 'ਚ ਹੁਣ ਇੱਥੋਂ ਵਗ ਜਾਣ ਛੱਡ ਕੇ, ਸਾਡਾ ਪਿੰਡ ਛੱਡ ਦੇਣ, ਬਾਹਰ ਵਗ ਜਾਣ ਕਿਸੇ ਪਾਸੇ।
ਕੀ ਚਾਹੁੰਦਾ ਵੀ ਇਹ ਇੱਥੋਂ ਨਿਕਲਣ ਬਸ।
ਤੁਸੀਂ ਪਹਿਲਾਂ ਨਹੀਂ ਕਦੇ ਕਿਹਾ ਵੀ ਇਹਨੂੰ ਕੱਢੋ ਇਹਨੂੰ ਪਿੰਡ 'ਚ? ਕਈ ਵਾਰ ਕਈ ਵਾਰ ਕਹਿੰਦੇ ਨਾ, ਕਈ ਵਾਰ ਦੱਸੋ, ਕਈ ਵਾਰ ਪ੍ਰਸ਼ਾਸਨ ਨੂੰ ਤਾਂ ਲਿਖ ਕੇ ਦਿੰਦੇ ਆ ਵੀ ਇਹ ਪਿੰਡ 'ਚੋਂ ਜੇ ਕੋਈ ਬੰਦਾ ਪਹਿਲਾਂ ਵੀ ਕਈ ਵਾਰ ਹੋਇਆ।
ਉਹ ਬਹੁਤ ਵਾਰੀ ਕਿਹਾ ਜਨਾਬ, ਇੱਕ ਵਾਰੀ ਨਹੀਂ। ਇਹ ਤਾਂ ਪੰਚਾਇਤ ਕਰੇ ਨਾ, ਲਿਖ ਕੇ ਪੰਚਾਇਤ ਦੇਵੇ, ਉਹਨਾਂ ਦੀ ਸੁਣੀ ਵੀ ਜਾਊਗੀ।
ਹਾਂ ਹਾਂ
ਮੇਰੇ ਵਰਗੇ ਜਨਰਲ ਬੰਦੇ ਦੀ ਕੌਣ ਸੁਣਦਾ?
ਹੂੰ
ਨਾ ਪੁਲਿਸ ਨਾ ਪ੍ਰਸ਼ਾਸਨ, ਕੋਈ ਨਹੀਂ ਸੁਣਦਾ।
ਹੂੰ
ਹੂੰ।
ਇਹ ਤਾਂ ਕੋਈ
ਨਹੀਂ ਫਿਰ
ਇਹ ਤਾਂ ਹੁਣ ਇਹ
ਮੋਤਵਾਰ ਬੰਦੇ।
ਸਰਕਾਰ ਦੀ ਸਰਕਾਰ ਦੀਆਂ ਨਹੀਂ ਨਹੀਂ ਸਰਕਾਰ ਦੀਆਂ ਸਰਕਾਰ ਦੀਆਂ ਗੱਲਾਂ ਹੀ ਆ, ਫਿਰ ਉਹ ਕਹਿੰਦੇ ਨਸ਼ਾ ਬੰਦ ਕਰਤਾ, ਪੁਲਿਸ ਵਾਲੇ ਰੋਜ਼ ਹੀ
ਸਰਕਾਰ ਸਰਕਾਰ ਜਾਵੇ ਜੀ, ਹੁਣ ਕੱਢ ਸਕਦੀ ਆ।
ਉਹਦਾ
ਉਹ ਕਹਿੰਦੇ ਬਲਡੋਜ਼ਰ ਚ ਤੁਹਾਡੇ ਨਹੀਂ ਇਹਦੇ ਬਲਡੋਜ਼ਰ ਆਇਆ
ਕਰਕੇ ਆਉਂਦੇ ਪਿੰਡਾਂ 'ਚ।
ਨਹੀਂ, ਬਲਡੋਜ਼ਰ ਨਹੀਂ ਆਇਆ।
ਇੱਥੇ?
ਉਹ ਹੁਣ ਕੋਈ ਕਾਰਵਾਈ ਕਰੂਗੀ ਫੇਰ ਹੀ ਬਲਡੋਜ਼ਰ ਆਊਗਾ। ਮੰਨਦੇ ਹਾਂ ਕਰ ਰਹੀ ਹੈ ਸਰਕਾਰ, ਲੇਕਿਨ ਹੁਣ ਕੋਈ ਕਾਰਵਾਈ ਕਰੂਗਾ ਫਿਰ, ਹੁਣ ਕੋਈ ਲਿਖ ਕੇ ਦੇਊ ਵੀ ਇਹ ਵੇਚਦੇ ਆ ਤੇ ਫੜੇ ਗਏ ਆ, ਫਿਰ ਹੀ ਕੋਈ ਸਰਕਾਰ
ਹਾਂ ਹਾਂ, ਪਰ ਤੁਹਾਡੇ ਇੱਥੇ ਨਹੀਂ ਹੋਇਆ। ਹੂੰ ਹੂੰ।
ਸਾਡੀ ਸਾਡੀ ਮੁਲਾਜ਼ਮਾਂ ਨਾਲ ਤਾਂ ਕੋਈ ਦੁਸ਼ਮਣੀ ਨਹੀਂ ਗੀ, ਸਾਡੀ
ਕਰੂਗੀ। ਐਵੇਂ ਸੁਪਨਾ ਤਾਂ ਨਹੀਂ ਆਉਂਦਾ।
ਹਾਂ ਹਾਂ
ਮੁਲਾਜ਼ਮਾਂ ਨਾਲ ਦੁਸ਼ਮਣੀ ਹੈ ਨਹੀਂ ਗੀ, ਸਾਡੇ ਤਾਂ ਚਿੱਟੇ ਵਾਲਿਆਂ ਨਾਲ ਰੌਲਾ ਹੈਗਾ ਸਾਰਾ,
ਬਸ
ਹਾਂ। ਮੁਲਾਜ਼ਮਾਂ ਨਾਲ ਤੇ ਚਿੱਟਿਆਂ ਨਾਲ,
ਕੋਈ ਦੁਸ਼ਮਣੀ ਨਹੀਂ ਸਾਡੀ ਜੀ।
ਚਿੱਟਾ
ਚਿੱਟਿਆਂ ਨਾਲ ਰੌਲਾ
ਹਾਂ, ਚਿੱਟੇ ਵਾਲਿਆਂ ਨਾਲ ਰੌਲਾ ਸਾਡੀ ਜੀ, ਸਾਡਾ ਮੁਲਾਜ਼ਮਾਂ ਨਾਲ ਕੋਈ ਰੌਲਾ ਨਹੀਂ ਸਾਡਾ।
ਮੁਲਾਜ਼ਮਾਂ ਨਾਲ ਕਾਹਦਾ ਰੌਲਾ? ਕੋਈ ਰੌਲਾ ਨਹੀਂ।
ਬਈ ਉਹ ਖਤਮ ਹੋ ਜੇ।
ਹਾਂ ਜੀ, ਉਹ ਚਿੱਟੇ ਵਾਲੇ ਵਗ ਜਾਣਗੇ, ਸਾਡੀ ਮੁਲਾਜ਼ਮਾਂ ਨਾਲ ਕੀ ਦੁਸ਼ਮਣੀ ਹੈ? ਮੁਲਾਜ਼ਮ ਚਾਹੇ ਆਉਣ ਚਾਹੇ ਜਾਣ, ਚਾਹੇ ਮਰਜ਼ੀ ਆਉਣ।
ਆਏ ਪਿੱਛੋਂ ਕਿੱਥੋਂ ਆਏ ਵੇ ਇਹ ਕੁਝ ਪਤਾ ਕਿਹੜੇ ਪਿੰਡ ਦੇ ਪਿਛਲੇ?
ਇਹ ਜੀ ਚੰਨੂ ਪਿੰਡ ਦੇ ਦੱਸਦੇ ਜੀ।
ਚੰਨੂ ਪਿੰਡ ਦੇ।
ਹਾਂ ਜੀ, ਚੰਨੂ ਪਿੰਡ ਦੇ ਦੱਸਦੇ ਜੀ, ਇਹ ਚੰਨੂ ਤੋਂ ਆਏ ਸੀਗੇ।
ਬਾਈ ਜੀ, ਉਹਨਾਂ ਦਾ ਨਾ ਬਹੁਤ ਵਾਰੀ ਪੁਲਿਸ ਵਾਲੇ ਆਏ, ਠੀਕ ਹੈ, ਪਤਾ ਨਹੀਂ ਕੀ ਗੱਲਬਾਤ ਹੁੰਦੀ ਸੀ ਉਹਨਾਂ ਚ, ਕਰ ਗਏ ਵਗ ਗਏ
ਹਾਂ,
ਅੱਛਾ।
ਬਸ। ਬਹੁਤ ਵਾਰੀ ਪੁ- ਪੁਲਿਸ ਵਾਲੇ ਆਏ ਆ ਉੱਥੇ, ਬਹੁਤ ਵਾਰੀ।
ਨਹੀਂ ਸਾਰੇ ਪਿੰਡ ਨੂੰ ਪਤਾ ਵੀ ਨਸ਼ਾ ਵਿਕਦਾ ਹੈ, ਪੁਲਿਸ ਵਾਲਿਆਂ ਨੂੰ ਦੱਸਦੇ ਤੁਸੀਂ ਕਹਿੰਦੇ ਨਹੀਂ ਕੋਈ ਆਉਂਦਾ ਹੋਵੇ?
ਸਾਨੂੰ ਪਤਾ ਹੈ। ਕਿਹਾ ਜੀ, ਕਿਹਾ, ਬਹੁਤ ਵਾਰੀ ਕਿਹਾ, ਨਹੀਂ
ਹਾਂ,
ਫਿਰ ਕੀ ਕਹਿੰਦੇ ਪੁਲਿਸ ਵਾਲੇ ਕਹਿੰਦੇ ਆ?
ਫੜਦੇ, ਮ- ਮੁੜ ਜਾਂਦੇ ਆ ਕੇ।
ਅੱਛਾ।
ਪਤਾ ਨਹੀਂ ਕੀ ਉਹਨਾਂ 'ਚ ਗੱਲਬਾਤ ਕੀ ਹੁੰਦੀ ਹੈ।
ਸਾਰਾ ਸਾਰਾ ਪਰਿਵਾਰ ਹੀ ਚਿੱਟਾ ਵੇਚਦਾ? ਸਾਰਾ ਪਰਿ-
ਬਾਈ ਜੀ, ਪਤਾ ਹੀ ਹੈ ਉਹਨਾਂ ਦਾ, ਸਾਰੇ ਪਿੰਡ ਨੂੰ ਪਤਾ, ਸਾਰੀ ਮੰਡੀ ਨੂੰ ਪਤਾ।
ਨਹੀਂ, ਮੈਂ ਕਿਹਾ ਸਾਰਾ ਪਰਿਵਾਰ ਚਿੱਟਾ ਵੇਚਦਾ ਉਹਨਾਂ ਦਾ।
ਹਾਂਜੀ, ਸਾਰਾ ਦਾ ਹੀ ਕੰਮ ਆ, ਸਾਰਾ ਦਾ ਹੀ ਕੰਮ ਆ।
ਉਹਨਾਂ ਕਹਿੰਦੇ ਜੇਲ੍ਹ ਚ ਆ, ਤਾਂ ਕਹਿੰਦੇ ਕੱਲੀਆਂ ਬੁੜੀਆਂ ਹੀ ਇਹਨਾਂ ਦੀਆਂ ਤੇ ਕੋਈ ਹੈ ਹੀ ਨਹੀਂਗਾ।
ਬੰਦੇ ਹੈਗੇ ਜੀ, ਮੁੰਡੇ ਆ ਉਹਦੇ ਦੋ ਬੁੜੀ ਦੇ।
ਅੱਛਾ, ਜੇਲ੍ਹ ਚ ਕੌਣ ਇਹਨਾਂ ਦਾ?
ਜੇਲ੍ਹ 'ਚ ਤਾਂ ਐਵੇਂ ਕਹੀ ਜਾਂਦੇ ਕ- ਕੌਣ ਹੁਣ ਬਾਕੀ ਇਹ ਜਿਹੇ ਜਿਹੜੇ ਹੁੰਦੇ ਆ ਨਾ ਜੀ ਕੰਮਾਂ ਵਾਲੇ, ਇੱਕ ਅੱਧਾ ਤਾਂ ਹੁੰਦਾ ਹੀ ਆ ਹਨਾ।
ਹੂੰ। ਤੇ ਕੁੱ- ਕੁ- ਕੁੱਤਿਆਂ ਦੇ ਜ਼ਰੀਏ ਵੀ ਵੇਚਦੇ ਆ ਚਿੱਟਾ ਕਹਿੰਦੇ, ਕੁੱਤਿਆਂ ਦੇ ਜ਼ਰੀਏ ਵੀ ਕੋਈ। ਆ ਗਏ ਜੀ, ਆ ਗਏ ਜੀ ਕੁੱਤੇ।
ਕੁੱਤੇ ਬਾਈ ਜੀ ਇਹੋ ਜਿਹੇ ਆ ਉਹਨਾਂ ਦੇ, ਗਲੀ 'ਚ ਹੀ ਨਹੀਂ ਜਾ ਸਕਦਾ ਕੋਈ ਉਹਨਾਂ ਦੇ।
ਅੱਛਾ।
ਹਾਂ, ਜ- ਜਿੰਨੇ ਸਾਡੇ ਪਿੰਡ ਦਿਆਂ ਨੂੰ ਖਾਧਾ ਨਾ ਉਹਨਾਂ ਨੇ, ਉਹਨਾਂ ਨੇ ਥਾਣੇ 'ਚ ਹੀ ਕਿਹਾ, ਥਾਣੇ ਵਾਲੇ ਆ ਗਏ, ਗੱਲਬਾਤ ਜੀ ਕਰ ਲਈ, ਮੁੜ ਗਏ, ਜਾ ਆਏ, ਐਂ ਕਹਿ ਦਿੰਦੇ ਆ। ਆਹ ਸੰਗਤ ਵਾਲੀ ਹੈ
ਹੂੰ ਕੋਈ ਸੁਣਦਾ ਨਹੀਂ।
ਬਸ, ਕੋਈ ਸੁਣਵਾਈ ਨਹੀਂ ਹੋਈ ਨਾ
ਹਾਂ ਹਾਂ, ਮੈਂ ਇੱਥੇ ਬੈਠਾ ਤੇਰੇ ਕੋਲ ਪਿੱਛੇ, ਪੰਜਾਹ ਬੈਠਾ ਤੇਰੇ ਪਿੱਛੇ।
ਠੀਕ ਹੈ,
ਕਿਸੇ ਨੇ, ਕਿਸੇ ਦੀ ਕੋਈ ਸੁਣਵਾਈ ਨਹੀਂ, ਨਾ ਹੀ ਕੋਈ ਉਹ ਆ, ਕੋਈ ਹੱਲ ਨਹੀਂ।
ਆ ਜਾ ਆ ਜਾ ਆ ਜਾ। ਹੂੰ
ਉਹਨੂੰ ਪੁਲਿਸ ਵਾਲੇ ਕੁਝ ਨਹੀਂ ਕਹਿੰਦੇ ਸੀ ਉਹਨਾਂ ਨੂੰ, ਪਤਾ ਨਹੀਂ ਕੀ ਗੱਲ ਆ, ਕੀ ਉਹਨਾਂ ਦਾ ਕੀ ਸਿਸਟਮ ਆ।
ਬਈ ਸ਼ਰੇਆਮ ਹੀ ਵੇਚੀ ਜਾਂਦੇ ਆ।
ਜਮਾ ਸ਼ਰੇਆਮ ਜੀ। ਆਪਾਂ ਨੂੰ ਡਰ ਹੁੰਦਾ ਜੀ ਕਾਹਦਾ? ਪੁਲਿਸ ਦੀ ਹੁੰਦਾ ਬਸ, ਜਦੋਂ ਉਹਨਾਂ ਨੂੰ ਪੁਲਿਸ ਦੀ ਹੈ ਨਹੀਂ ਜੀ ਡਰ
ਹਾਂ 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 ਹੂੰ ਕੱਲਾ ਇਹੀ ਘਰ ਵੇਚਦਾ ਜਾਂ ਹੋਰ ਵੀ ਆ ਤੁਹਾਡੇ ਪਿੰਡ 'ਚ?
ਨਾ ਜੀ। ਇਹੀ ਹੈ, ਬਹੁਤ ਵਾਰੀ ਕੱਢਣ ਦੀ ਕੋਸ਼ਿਸ਼ ਕੀਤੀ ਆ, ਬਹੁਤ ਵਾਰੀ ਇਹ ਲੜਾਈ ਪਹਿਲਾਂ ਵੀ ਹੋਈ ਇੱਕ ਦੋ ਵਾਰੀ ਇਹਨਾਂ ਦਾ ਤੇ, ਪਰ ਇਹ ਨਹੀਂ ਜਾ ਨਹੀਂ ਰਹੇ।
ਇਹੀ ਘਰ ਆ। ਹੂੰ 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 ਕਰਦੇ।
ਹਾਂ।
ਆਪਾਂ ਇਹ ਗੱਲ ਕਹਿੰਦੇ ਆ ਵੀ ਅਸੀਂ ਇੱਧਰੋਂ ਘਰੋਂ ਇਹ ਦੂਜੇ ਘਰੋਂ ਦੂਜੇ ਘਰੇ ਗਏ ਨਾ ਜੀ, ਆਪਦੇ ਜਗ੍ਹਾ ਕਿਉਂ ਲਈ ਹੋਈ ਉੱਥੇ।
ਹਾਂ।
ਜਦੋਂ ਉੱਥੇ ਗਏ ਅਸੀਂ, ਉਦੋਂ ਬਾਅਦ ਮਤਲਬ ਮੇਰੀ ਗੁੱਡੀਆ ਨਿੱਕੀ,
ਹੂੰ
ਹੂੰ
ਮੇਰੇ ਘਰ ਵਾਲੀ ਦੇ ਬੱਚਾ ਹੋਣ ਵਾਲਾ
ਹੂੰ
ਹੂੰ
ਵੀ ਆਹੀ ਇੱਕ ਦੋ ਦਿਨ ਹੀ ਹੈ,
ਹੂੰ
ਹੂੰ
ਠੀਕ ਹੈ ਨਾ। ਤੋ ਕੀ ਮੈਂ ਮੇਰੇ ਘਰ ਦੇ ਅੰਦਰ ਸੀਗੇ, ਮੇਰੀ ਗੁੱਡੀਆ ਮੇਰੇ ਕੋਲ ਸੀਗੀ।
ਹੂੰ
ਜਦੋਂ ਅਸੀਂ ਬਾਹਰ ਨਿਕਲੇ,
ਹੂੰ।
ਬੱਚੇ ਨੂੰ ਛੱਡ ਕੇ ਮੈਂ ਵਾਪਸ ਆਇਆ, ਗੇਟ ਬੰਦ ਕੀਤਾ। ਜਦੋਂ ਵਾਪਸ ਮੁੜਨ ਲੱਗਿਆ, ਉਹਨਾਂ ਦੇ ਕੁੱਤੇ ਆ ਦੋ, ਇੱਕ ਤਾਂ ਪਿੱਟਬੁਲ ਹੈ ਚਿੱਟੇ ਰੰਗ ਦਾ ਜੀ,
ਹੂੰ ਹੂੰ
ਅੱਛਾ।
ਇੱਕ ਲਾਲ ਰੰਗ ਦਾ ਕੁੱਤਾ ਐਡਾ, ਉਹਦੇ ਪਟਾ ਪਾਇਆ ਹੋਇਆ ਜੀ, ਠੀਕ ਹੈ।
ਹੂੰ
ਜਿਹੜਾ ਲਾਲ ਰੰਗ ਦਾ ਕੁੱਤਾ ਉਹਨਾਂ ਦਾ ਜੀ, ਉਹ ਮੇਰੇ ਕੋਲੇ ਮਤਲਬ ਬੈਕ ਸਾਈਡ 'ਤੇ ਕੰਧ ਉੱਤੋਂ ਹੀ ਆਇਆ,
ਹੂੰ।
ਅੱਛਾ।
ਮੂੰਹ ਮਾਰਿਆ ਮੈਨੂੰ ਪਿੱਛੇ ਮੈਂ, ਹਾਂਜੀ, ਸਿਰ 'ਤੇ
ਸਿਰ 'ਚ? ਅੱਛਾ।
ਹਾਂ।
ਇੰਨਾ ਡੂੰਘਾ ਜ਼ਖਮ ਹੈ।
ਹੂੰ।
ਹੂੰ
ਤਿੰਨ ਚਾਰ ਟਾਂਕੇ ਲੱਗੇ ਆ।
ਹਾਂਜੀ,
ਅੱਛਾ।
ਠੀਕ ਹੈ। ਉਦੋਂ ਬਾਅਦ ਮੈਂ ਕੁੱਤੇ ਨੂੰ ਫੜਿਆ, ਜਦੋਂ ਉਹਨੂੰ ਭਜਾਇਆ, ਫਿਰ ਨਹੀਂ ਭੱਜਿਆ, ਫਿਰ ਸਾਡੇ ਗੁਆਂਢੀ ਹੈ, ਠੀਕ ਹੈ, ਉਹ ਆਏ, ਉਹਨਾਂ ਨੇ ਭਜਾਇਆ।
ਹੂੰ
ਤੇਰਾ ਬੁਰਾ ਹਾਲ ਹੋ ਗਿਆ ਖੂਨ ਨਾਲ।
ਹਾਂਜੀ, ਮੇਰਾ ਬੁਰਾ ਹਾਲ ਹੋ ਗਿਆ, ਮੇਰੀ ਸ਼ਰਟ ਸੁਰਟ ਸਾਰੀ ਲਿਬੜ ਗਈ, ਬੁਰਾ ਹਾਲ।
ਕੀ ਹੋ ਗਿਆ ਸਰ?
ਲੈਟਰਿੰਗ ਵੀ ਕਰ ਗਿਆ ਉਹਨਾਂ ਦਾ ਕੁੱਤਾ ਮੇਰੇ ਉੱਤੇ ਹੀ।
ਚਿੱਟਾ ਚੁੱਟਾ ਵੇਚਦੇ ਆ ਇਹ?
ਹਾਂਜੀ, ਇਹ ਇੱਕ ਇਹ ਹੈ, ਚਿੱਟਾ ਵੇਚਦੇ ਆ, ਦਿਨ ਰਾਤ ਵੇਚਦੇ ਆ।
ਹਾਂ। ਅੱਛਾ।
ਹਾਂਜੀ, ਕੋਈ ਮਰਜ਼ੀ ਆਪਣੇ ਪਿੰਡ 'ਚੋਂ ਕਿਸੇ ਬੱਚੇ ਬੱਚੇ ਨੂੰ ਪੁੱਛ ਲਓ ਜੀ, ਚਿੱਟਾ ਵੇਚਦੇ ਆ ਦਿਨ ਰਾਤ।
ਹੂੰ ਪੁਲਿਸ ਨੂੰ ਨਹੀਂ ਦੱਸਦੇ ਤੁਸੀਂ?
ਪੁਲਿਸ ਨੂੰ ਵੀ ਬਥੇਰਾ ਕੁਝ ਦੱਸਿਆ ਗਾ।
ਹੂੰ
ਇੱਥੇ ਪੁਲਿਸ ਵਾਲੇ ਇਹ ਗੱਲ ਕਹਿ ਗਏ, ਪੁਲਿਸ ਵਾਲਿਆਂ ਨੂੰ ਇਹ ਗੱਲ ਕਹੀ ਇਹਨਾਂ ਨੇ, ਕਹਿੰਦੇ ਪੁਲਿਸ ਵਾਲੇ ਤਾਂ ਸਾਡਾ ਕੀ ਕਰ ਲੈਣਗੇ।
ਹੂੰ ਇਹਨਾਂ ਨੇ ਕਹੀ ਆ?
ਹਾਂਜੀ, ਪੁਲਿਸ ਵਾਲਿਆਂ ਨੂੰ ਕੀ ਸਾਰੇ ਥਾਂ ਹੀ ਕਹਿੰਦੇ ਆ, ਪਿੰਡ ਨੂੰ ਵੀ ਕਹਿੰਦੇ ਵੀ ਪੁਲਿਸ ਵਾਲੇ ਸਾਡਾ ਕੀ ਕਰ ਲੈਣਗੇ।
ਕਿਹਨਾਂ ਨੂੰ, ਸੋਨੂੰ ਕਿ ਪੁਲਿਸ ਪੁਲਿਸ ਵਾਲਿਆਂ ਨੂੰ ਕਹੀ ਆ? ਪਿੰਡ ਨੂੰ ਵੀ ਕਹਿੰਦੇ ਆ?
ਆਹ ਕੁਛ ਮਤਲਬ ਦੋ ਕੁ ਮਹੀਨੇ ਹੋਏ ਨੇ, ਤਾਂ ਦੋ ਕੁ ਮਹੀਨੇ ਹੋਇਆ ਮੁੰਡਾ ਗੁਜ਼ਰਿਆ, ਠੀਕ ਆ।
ਹੂੰ ਹੂੰ
ਉਹਨਾਂ ਨੇ ਕੇਸ ਕੀਤਾ, ਅੱਜ ਕੇਸ ਕੀਤਾ, ਦੂਜੇ ਦਿਨ ਵਾਰੀ
ਅੱਛਾ।
ਤੇ ਉਹਨਾਂ ਨੂੰ ਕਹਿੰਦੇ ਵੀ ਤੁਸੀਂ ਸਾਡੇ ਨਾਲ ਰਾਜੀਨਾਮਾ ਕਰ ਲਓ ਜਿਵੇਂ ਕਰੋਗੇ।
ਹੂੰ
ਪੰਜਾਹ ਹਜ਼ਾਰ ਰੁਪਏ ਦੀ ਗੱਲ ਹੋਈ ਹੈ ਉਹਨਾਂ ਨਾਲ ਵੀ ਅਸੀਂ ਪੰਜਾਹ ਹਜ਼ਾਰ ਰੁਪਏ ਤੁਹਾਨੂੰ ਦੇ ਦਾਂਗੇ, ਪਰ ਇਹ ਨਹੀਂ ਕਹਿ ਸਕਦੇ ਵੀ ਦਿੱਤਾ ਕਿ ਨਹੀਂ ਦਿੱਤਾ।
ਹੂੰ ਇਹ ਜਿਵੇਂ ਕਹਿੰਦੇ ਨੇ ਵੀ ਅਮ, ਕੁੱਤਿਆਂ ਦੇ ਥਰੂ ਵੀ ਚਿੱਟਾ ਕੋਈ ਪੱਟੇ ਪੁੱਟੇ 'ਚ ਪਾ ਕੇ ਰੱਖਦੇ ਆ, ਕੋਈ ਇਹੋ ਜਿਹਾ ਕੁਝ ਵੀ ਹੈਗਾ?
ਹੋ ਸਕਦਾ ਹੈਗਾ, ਕੋਈ ਵੱਡੀ ਗੱਲ ਨਹੀਂ ਜੀ।
ਹੂੰ
ਨਹੀਂ, ਪਿੰਡ ਇਹ ਨਸ਼ਾ ਲੈਣ ਕੌਣ ਆਉਂਦਾ ਇਹਨਾਂ ਕੋਲ? ਚਿੱਟ ਪਿੰਡ ਦੇ ਜਾਂਦੇ ਆ ਜਾਂ ਬਾਹਰੋਂ ਲੋਕ?
ਬਾਹਰ ਦੇ ਬਹੁਤ ਆਉਂਦੇ ਆ,
ਕਾਹਦੇ ਆਉਂਦੇ ਆ, ਕੀ ਕਰਨ ਆਉਂਦੇ, ਕਾਹਦੇ ਆਉਂਦੇ ਲੋਕ?
ਚਾਹੀ ਕੋਈ ਨਸ਼ਾ ਲੈਣ ਆਉਂਦੇ ਆ ਜੀ, ਕਦੇ ਤਾਂ ਮੋਟਰਸਾਈਕਲ 'ਤੇ ਆ ਗਏ, ਕਦੇ ਪੈਦਲ ਆ ਗਏ, ਰਾਤਾਂ ਨੂੰ ਵੀ ਫਿਰਦੇ ਰਹਿੰਦੇ ਆ।
ਹਾਂ ਹਾਂ। ਲੈਣੇ ਲੱਗੇ ਰਹਿੰਦੇ, ਲੈਣੇ ਲੱਗੇ ਰਹਿੰਦੀਆਂ।
ਹਾਂਜੀ, ਤੁਸੀਂ ਪਿੰਡ ਵਾਲਿਆਂ ਨੇ ਇਤਰਾਜ਼ ਕੀਤਾ ਤਾਂ ਹੀ ਤਾਂ ਰੌਲਾ ਪਿਆ ਜੀ, ਤਾਂ ਹੀ ਤਾਂ ਇੰਨਾ ਕੁਝ ਹੋਇਆ।
ਹਾਂ, ਤੇ ਪਿੰਡ ਵਾਲੇ ਇਤਰਾਜ਼ ਨਹੀਂ ਕਰਦੇ ਜੇ ਬਾਹਰੋਂ ਆਉਂਦੇ ਆ ਕਹਿੰਦੇ? ਅੱਛਾ।
ਹੁਣ ਕੱਲ੍ਹ ਸ਼ਾਮੀ ਲਾ ਲਓ ਜੀ, ਜਦੋਂ ਮੈਨੂੰ ਕੁੱਤਾ ਖਾ ਗਿਆ, ਇੱਥੋਂ ਬੰਦੇ ਮੈਨੂੰ ਚਾਰ ਲੈ ਕੇ ਗਏ, ਹਸਪਤਾਲ 'ਚ ਸਰਕਾਰੀ 'ਚ।
ਹੂੰ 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 ਹੂੰ
ਉੱਥੇ ਇੱਕ ਜਣਾ ਨਹੀਂ, ਘੱਟੋ ਘੱਟ ਵੀਹ ਪੱਚੀ ਜਣੇ ਉੱਥੇ ਆ ਗਏ। ਦੱਸੋ, ਇਕੱਲਾ ਬੰਦਾ ਮੈਂ ਸੀਗਾ ਤੇ ਵੀਹ ਪੱਚੀ ਜਣੇ ਉੱਥੇ ਆ ਕੇ ਮੈਨੂੰ ਕਹਿੰਦੇ ਦੱਸ ਕਿਵੇਂ ਕਰਨਾ।
ਅੱਛਾ,
ਇਹਨਾਂ ਦੇ ਬੰਦੇ ਸੀ।
ਹਾਂ, ਇਹਨਾਂ ਦੇ ਬੰਦੇ, ਇਹ ਖੁਦ ਆਪ ਬੁੜੀ।
ਹਾਂ,
ਕੋਈ ਜੇਲ੍ਹ 'ਚ ਵੀ ਇਹਨਾਂ ਦਾ ਹੁਣ?
ਹਾਂਜੀ, ਇਹਨਾਂ ਦਾ ਜਿਹੜਾ ਮਤਲਬ ਇਹਨਾਂ ਦਾ ਘਰ ਦਾ ਉਹ ਜੇਲ੍ਹ 'ਚ ਹੈ, ਹਰਿਆਣਾ ਜੇਲ੍ਹ 'ਚ ਹੈ।
ਹਾਂ, ਹੁਣ ਫਿਰ ਕੌਣ ਵੇਚਦਾ ਚਿੱਟਾ ਇੱਥੇ?
ਇਹ ਆਪ ਹੀ ਬੁੜੀ ਵੇਚਦੀ।
ਕਿੰਨੇ ਹੁਣ ਕਿੰਨੇ ਜੀ ਆ ਪਿੰਡ 'ਚ ਇਹਨਾਂ ਦੇ ਘਰੇ?
ਇਹਨਾਂ ਦੇ ਘਰੇ ਮੇਰੇ ਖਿਆਲ ਜੀ ਇਹ ਦੋ ਮੁੰਡੇ ਆ, ਇੱਕ ਇਹ ਆਪ ਹੈ ਜੀ, ਬਾਕੀ ਇਹਨਾਂ ਦੇ ਬਹੁਤ ਜਣੇ ਹੁੰਦੇ ਆ।
ਹਾਂ, ਤੁਹਾਡਾ ਫਿਰ ਅੱਧਾ ਪਿੰਡ ਕੇ ਸਾਰਾ ਪਿੰਡ ਹੀ ਲਾਤਾ ਚਿੱਟੇ ਤੇ ਇਹਨਾਂ ਨੇ ਤੁਹਾਡੇ?
ਸਾਡਾ ਅੱਧੇ ਨਾਲ ਤਾਂ ਜ਼ਿਆਦਾ ਮਰਨ ਵਾਲੇ ਕਰਤੇ ਜੀ ਇਹਨਾਂ ਨੇ।
ਅੱਛਾ
ਤਿੰਨ ਚਾਰ ਤਾਂ ਮਰ ਹੀ ਗਏ,
ਅੱਛਾ, ਮਤਲਬ ਸੁਣਵਾਈ
ਤਿੰਨ ਚਾਰ ਤਾਂ ਮਰ ਚੁੱਕੇ ਆ, ਪਰ ਸੁਣਵਾਈ ਨਹੀਂ ਹੋ ਰਹੀ।
ਸੁਣਵਾਈ ਕੋਈ ਨਹੀਂ।
ਕੋਈ ਨਹੀਂ,
ਜਿਹੜੇ ਬੁਲਡੋਜ਼ਰ ਬੁਲਡੋਜ਼ਰ ਤੁਹਾਡੇ ਪਿੰਡ ਨਹੀਂ ਆ, ਜਿਹੜੇ ਕਹਿੰਦੇ ਬੁਲਡੋਜ਼ਰ ਨਾਲ ਘਰ ਢਾਉਣੇ ਅਸੀਂ ਚਿੱਟੇ ਵਾਲਿਆਂ ਦੇ?
ਨਹੀਂ ਜੀ, ਕੋਈ ਨਹੀਂ ਆਇਆ ਹੈਗਾ ਹਜੇ ਤੱਕ, ਹਜੇ ਤੱਕ
ਸਰਕਾਰ ਸਰਕਾਰ ਕਹੀ ਜਾਂਦੀ ਹੈ ਆਹ ਚਲਾਤਾ ਨਸ਼ਾ ਵਿਰੋਧੀ ਮੰਚ ਚਲਾਤਾ, ਆਹ ਚਲਾਤਾ।
ਨਹੀਂ, ਹਜੇ ਤੱਕ ਤਾਂ ਨਹੀਂ ਕੋਈ ਆਇਆ ਜੀ।
ਅੱਛਾ,
ਤੁਹਾਡੇ ਪਿੰਡ ਕੋਈ ਨਹੀਂ, ਕੋਈ ਪੁੱਛ ਪੜਤਾਲ ਨਹੀਂ।
ਨਹੀਂ
ਤੁਸੀਂ ਕਹਿਣੇ ਵੀ ਪੁਲਿਸ ਨੂੰ ਸੁਣਦੀ ਨਹੀਂ ਪੁਲਿਸ?
ਨਹੀਂ।
ਤੇ ਤੁਹਾਡੇ ਪੁਲਿਸ ਦਾ ਨਾਕਾ ਇੱਥੇ ਹੀ ਲੱਗਿਆ ਹੁੰਦਾ?
ਹਾਂਜੀ, ਨਾਕਾ ਲੱਗਿਆ, ਇਹੀ ਰਾਤ ਆਈ ਸੀਗੀ ਪਹਿਲਾਂ ਜੀ।
ਹਾਂ, ਨਾਕੇ ਵਾਲੇ ਨਹੀਂ ਉਹ ਦਿਨੇ ਆਉਂਦੇ ਨਹੀਂ ਫਿਰ ਇਹ ਨਾਕੇ ਨੂਕੇ ਵਾਲੇ, ਜਦ ਤੁਸੀਂ ਨਾਕੇ ਵਾਲੇ ਨੂੰ ਕਹਿੰਦੇ ਵੀ ਯਾਰ ਆਹ ਪੁਲਿਸ ਨਸ਼ਾ ਵਿਕੀ ਜਾਂਦਾ ਗਾ।
ਹਾਂਜੀ, ਨਹੀਂ ਉਹਨਾਂ ਨੂੰ ਵੀ ਪਤਾ ਜੀ,
ਪਤਾ ਸਭ ਨੂੰ ਜੀ,
ਸਾਰਿਆਂ ਨੂੰ ਪਤਾ।
ਸਭ ਨੂੰ ਪਤਾ। ਐਡੇ ਬੱਚੇ ਨੂੰ ਪੁੱਛ ਲਓ ਜੀ, ਉਹਨਾਂ ਨੂੰ ਵੀ ਪਤਾ ਵੀ ਕਿੱਥੇ ਨਸ਼ਾ ਵੇਚਦਾ।
ਅੱਛਾ, ਤੁਹਾਡੇ ਪਿੰਡ ਇਹੀ ਘਰ ਵੇਚਦਾ ਨਸ਼ਾ ਹੈ?
ਹਾਂ, ਹੈ ਇਹੀ ਗੱਲ ਇੱਕੋ ਹੀ।
ਬਾਹਰ ਦੇ ਆਏ ਹੋਏ।
ਅੱਛਾ, ਹੁਣ ਤੁਸੀਂ ਕੀ ਹੁਣ ਮੰਗ ਕਰਦੇ ਹੋ?
ਅਸੀਂ ਕਹਿੰਦੇ ਇੱਥੋਂ ਵਗ ਜਾਣ ਬਸ।
ਅਸੀਂ ਤਾਂ ਇਹ ਬਸ ਅਸੀਂ ਤਾਂ ਇਹ ਚਾਹੁੰਦੇ ਹਾਂ ਵੀ ਇਹ ਵਗ ਜਾਣ ਇੱਥੋਂ।
ਹੂੰ।
ਹਾਂਜੀ ਹਾਂਜੀ
ਮੈਮ, ਇਹ ਰਾਤ ਜੋ Doomwali ਦੇ ਵਿੱਚ ਘਟਨਾ ਵਾਪਰੀ ਹੈ ਜੀ, ਕੀ ਹੈ ਜੀ ਪੂਰਾ ਸੀਨ ਜੀ ਇਹ?
ਜੀ ਜੀ ਇਹ ਨਾ ਉੱਥੇ ਇੱਕ Doomwali ਪਿੰਡ ਦੇ ਵਿੱਚ ਇੱਕ ਬੰਦਾ ਦਬੰਗ ਨਾਮ ਦਾ, ਉਹ ਡਰੱਗ ਪੈਡਲਰ ਹੈ, ਉਹਦੇ ਸੱਤ ਅੱਠ ਪਰਚੇ ਹੈਗੇ ਆ ਨਸ਼ੇ ਦੇ, ਅਤੇ ਉਹ ਉਸ ਟਾਈਮ ਬਠਿੰਡਾ, ਉਹ ਸੋਰੀ, ਮੁਕਤਸਰ ਜੇਲ੍ਹ ਦੇ ਵਿੱਚ ਹੈ।
ਜੀ। ਜੀ।
ਅਤੇ ਉਹਨਾਂ ਦੇ ਘਰ ਉਹਨਾਂ ਨੇ ਕਾਫੀ ਅਰਾਊਂਡ ਅੱਠ ਨੌ ਕੁੱਤੇ ਰੱਖੇ ਹੋਏ ਆ, ਅਤੇ ਉਹ ਕਿਸੇ ਕੁੱਤੇ ਨੇ, ਉਹਨਾਂ ਦੇ ਡੋਗ ਨੇ ਕਿਸੇ ਨੂੰ ਵੱਢ ਤਾ ਪਿੰਡ ਦੇ ਬੰਦੇ ਨੂੰ, ਅਤੇ ਉਹ ਪਿੰਡ ਵਾਲੇ ਇਕੱਠੇ ਹੋ ਕੇ ਉਹਦੇ ਘਰੇ ਜਾ ਕੇ ਉਹਨਾਂ ਨੇ ਅੱਗ ਲਗਾ ਦਿੱਤੀ।
ਜੀ। ਜੀ। ਜੀ, ਪਿੰਡ ਦੇ ਲੋਕਾਂ ਨੇ ਅੱਗ ਲਾਤੀ।
ਜਦੋਂ ਸਾਡੇ ਮੁਲਾਜ਼ਮ ਪਹੁੰਚੇ, ਹਾਂਜੀ, ਜਦੋਂ ਮੁਲਾਜ਼ਮ ਪਹੁੰਚੇ ਤਾਂ ਮੁਲਾਜ਼ਮ
ਜੀ।
ਅਤੇ ਉਸ ਤੋਂ ਬਾਅਦ ਫਿਰ ਅਸੀਂ ਪਰਚਾ ਦਰਜ ਕਰਕੇ ਬਾਈ ਨੇਮ ਚਾਰ ਕੁ ਬੰਦੇ ਅਰੈਸਟ ਕੀਤੇ।
ਚਾਰ ਪੰਜ ਜਣੇ ਅਰੈਸਟ ਕੀਤੇ ਆ ਜੀ। ਇਹ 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 ਇਹਨਾਂ ਇਹ ਪਹਿਲਾਂ ਵੀ ਇਹਨਾਂ ਤੇ ਐਨ ਡੀ ਪੀ ਐਸ ਦੇ ਪਰਚੇ ਦਰਜ ਹੈ ਜੀ ਇਹਨਾਂ ਦੇ ਉੱਪਰ?
ਹਾਂਜੀ ਹਾਂਜੀ ਹੈਗੇ ਆ ਜੀ, ਅੱਠ ਪਰਚੇ, ਸੱਤ ਪਰਚੇ।
ਅੱਠ ਪਰਚੇ ਦਰਜ ਆ। ਅੱਛਾ, ਇਹ ਪਿੰਡ ਵਾਲੇ ਕਹਿੰਦੇ ਨੇ ਕਿ ਅਸੀਂ ਪਹਿਲਾਂ ਵੀ ਪੁਲਿਸ ਨੂੰ ਇਤਲਾਹ ਦਿੰਦੇ ਹਾਂ, ਪਰ ਕਹਿੰਦੇ ਸ਼ਰੇਆਮ ਉਸ ਤੋਂ ਬਾਅਦ ਵੀ ਚਿੱਟਾ ਵਿਕ ਰਿਹਾ ਜੀ।
ਦੇਖੋ, ਹੁਣ ਜਦੋਂ ਵੀ ਇਤਲਾਹ ਦਿੰਦੇ ਆਪਾਂ ਉਸੇ ਟਾਈਮ ਪਰਚਾ ਕਰ ਦਿੰਦੇ ਹਾਂ। ਹੁਣ ਅਗਲਾ ਦੁਬਾਰਾ ਦੋ ਦਿਨ ਬਾਅਦ, ਤਿੰਨ ਦਿਨ ਬਾਅਦ, ਚਾਰ ਦਿਨ ਬਾਅਦ ਬੇਲ 'ਤੇ ਆ ਜਾਂਦਾ।
Okay।
But this is not the reason you can you can justify ਨਾ ਕਿਸੇ ਦਾ ਘਰ ਨੂੰ ਥੋੜ੍ਹੀ ਤੁਸੀਂ ਅੱਗ ਲਗਾ ਸਕਦੇ ਹੋ। ਇਹ ਇਹ ਜਸਟੀਫਾਈ ਨਹੀਂ ਨਾ ਕਰ ਸਕਦੇ ਕਿ ਨਸ਼ਾ ਵੇਚਦੇ ਤੁਸੀਂ ਘਰ ਨੂੰ ਅੱਗ ਲਾ ਦਈਏ।
ਜੀ, ਜਿਹੜੇ ਮਤਲਬ ਇਹ ਅੱਗ ਲਾਈ ਆ ਉਹ ਪਿੰਡ ਪਿੰਡ ਵਾਲੇ ਨੇ?
ਪਿੰਡ ਵਾਲੇ ਹੀ ਨੇ, ਪਿੰਡ ਦੇ ਬੰਦੇ ਹੀ ਨੇ ਸਾਰੇ।
ਓਕੇ, ਜਿੰਨੇ ਬਾਈ ਨੇਮ ਪਰਚਾ ਦਿੱਤਾ ਜੀ, ਅਰੈਸਟ ਹੋਈ ਹੈ ਜੀ ਕੋਈ ਇਹਨਾਂ ਦੇ ਵਿੱਚੋਂ?
ਚਾਰ ਜਣੇ ਅਰੈਸਟ ਕਰ ਲਏ।
ਅੱਛਾ, ਕਿੰਨਿਆਂ ਦੇ ਆ ਜੀ ਬਾਈ ਨੇਮ ਪਰਚਾ ਵੈਸੇ?
ਬਹੁਤ
ਕਿੰਨੇ ਤੇ ਜੀ?
ਨਾਈਨ ਨਾਈਨ।
ਨੌ ਤੇ। Okay okay.